ਆਪਾਂ ਗਲਿਆਰੇ 'ਚ ਗੱਲਾਂ ਚੱਲ ਰਹੀਆਂ ਸੀ ਕਾਫੀ ਦੇਰ ਤੋਂ ਕਿ ਗੱਠਜੋੜ ਹੋਣ ਜਾ ਰਿਹਾ, ਮਜ਼ਬੂਤੀ ਹੋਏਗੀ। ਅੱਜ ਜਿਹੜਾ ਗੱਠਜੋੜ ਨਹੀਂ ਹੋਏਗਾ, ਕੱਲੀ ਕੱਲੀਆਂ ਪਾਰਟੀਆਂ ਲੜਨਗੀਆਂ, ਕਿਸ ਤਰੀਕੇ ਦਾ ਰਹੂਗੀ ਪ੍ਰਚਾਰ?
ਤੇ ਭਾਜਪਾ ਦੇ ਤੇ ਅਕਾਲੀ ਦਲ ਦੇ ਜਿਹੜੇ ਗਰਾਊਂਡ ਲੈਵਲ ਦੇ ਵਰਕਰ ਸੀ, ਉਹ ਚਾਹੁੰਦੇ ਸੀ ਕਿ ਜੇ ਪੰਜਾਬ ਦਾ ਭਲਾ ਹੁੰਦਾ ਤੇ ਦੋਵਾਂ ਨੂੰ ਗੱਠਜੋੜ ਕਰਕੇ ਤੇ ਇਹ ਸ- ਪੰਜਾਬ ਦੀ ਭਲਾਈ ਇਸੇ 'ਚ ਹੈਗੀ। ਹਾਈ ਕਮਾਂਡ ਨੇ ਦਰਵਾਜ਼ੇ ਖੁੱਲ੍ਹੇ ਰੱਖੇ, ਓਪਨ ਰੱਖੇ ਗੱਠਜੋੜ ਲਈ। ਆਪਦੇ ਪਿੱਠ 'ਚ ਹਮੇਸ਼ਾ ਛੁਰਾ ਮਾਰਦੇ ਹੀ ਰਹੇ ਪਹਿਲਾਂ, ਉਹਨਾਂ ਹੀ ਫਿਰ ਪੰਜਾਬ ਦੇ ਪਿੱਠ 'ਚ ਛੁਰਾ ਮਾਰਿਆ। ਸਿਰਫ ਆਪਣੀ ਕੁਰਸੀ ਬਚਾਉਣ ਲਈ, ਆਪਣੀਆਂ ਆਪਣੀਆਂ ਚੌਧਰਾਂ ਬਚਾਉਣ ਲਈ, ਆਪਣਾ ਟੱਬਰ ਬਚਾਉਣ ਲਈ, ਪਰਿਵਾਰ ਬਚਾਉਣ ਲਈ ਇਹ ਗੱਠਜੋੜ ਸਿਰ ਨਹੀਂ ਚੜ੍ਹਿਆ। ਕਿਸਾਨੀ ਬਾਰੇ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ, ਆਪਣੇ ਪੰਜਾਬ ਵੀਰਾਂ ਨੂੰ ਬੇਨਤੀ ਕਰਾਂਗਾ ਪਹਿਲਾਂ ਪੰਜਾਬੀਆਂ ਨੂੰ।
ਜੀ ਜੀ।
ਮੋਦੀ ਸਾਹਿਬ ਨੇ ਸਿੱਖਾਂ ਦੀ ਤੇ ਸਿੰਘਾਂ ਦੀ ਜਿਹੜੀ ਕਾਲੀ ਸੂਚੀ ਤੇ ਲਾਈਨ ਫੇਰੀ ਆ, ਕੀ ਮੋਦੀ ਸਾਹਿਬ ਨੇ ਗਲਤ ਕੀਤਾ ਹੈ? ਮੋਦੀ ਸਾਹਿਬ ਨੇ ਜਿਹੜੇ ਚੁਰਾਸੀ ਦੇ ਦੰਗਿਆਂ ਦੇ ਪੀੜਤ ਸੀ, ਉਹਨਾਂ ਨੂੰ ਪੰਜ ਪੰਜ ਲੱਖ ਰੁਪਇਆ ਤੇ ਉਹਨਾਂ ਨੂੰ ਕਈਆਂ ਨੂੰ ਕੰਮ ਫਲੈਟ ਬਣਾ ਕੇ ਦਿੱਤੇ ਆ, ਕੀ ਮੋਦੀ ਸਾਹਿਬ ਨੇ ਗਲਤ ਕਰਤਾ ਆ?
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਤੇ ਉਹਨਾਂ ਦੇ ਵਿੱਚ ਸਿਆਸੀ ਗਲਿਆਰੇ ਵਿੱਚ ਗੱਲਾਂ ਚੱਲ ਰਹੀਆਂ ਸੀ ਕਿ ਬੀਜੇਪੀ ਅਤੇ ਅਕਾਲੀ ਦਲ ਦਾ ਗੱਠਜੋੜ ਹੋਣ ਜਾ ਰਿਹਾ, ਪਰ ਅੱਜ ਜਿਹੜੀ ਸਵੇਰ ਤੋਂ ਹੀ ਖਬਰ ਆ ਰਹੀ ਆ ਕਿ ਬਿਲਕੁਲ ਗੱਠਜੋੜ ਨਹੀਂ ਹੋਏਗਾ ਤੇ ਅਕਾਲੀ ਦਲ ਵੱਖਰਾ ਲੜੇਗਾ ਤੇ ਬੀਜੇਪੀ ਵੀ ਵੱਖਰਾ ਲੜੇਗਾ। ਉਸ ਦੇ ਨਾਲ ਗੱਲ ਕਰਨ ਲਈ ਸਾਡੇ ਨਾਲ ਹਲਕਾ ਅਜਨਾਲਾ ਤੋਂ ਬੋਨੀ ਅਮਰਪਾਲ ਸਿੰਘ ਅਜਨਾਲਾ, ਜੋ ਭਾਜਪਾ ਓਬੀਸੀ ਮੋਰਚੇ ਦੇ ਜਿਹੜੇ ਪੰਜਾਬ ਪ੍ਰਧਾਨ ਨੇ, ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਬੋਨੀ ਸਾਹਿਬ, ਜਿਸ ਤਰੀਕੇ ਨਾਲ ਆਪਾਂ ਗਲਿਆਰੇ 'ਚ ਗੱਲਾਂ ਚੱਲ ਰਹੀਆਂ ਸੀ ਕਾਫੀ ਦੇਰ ਤੋਂ ਕਿ ਗੱਠਜੋੜ ਹੋਣ ਜਾ ਰਿਹਾ, ਮਜ਼ਬੂਤੀ ਹੋਏਗੀ, ਅੱਜ ਜਿਹੜਾ ਗੱਠਜੋੜ ਨਹੀਂ ਹੋਏਗਾ, ਕੱਲੀ ਕੱਲੀਆਂ ਪਾਰਟੀਆਂ ਲੜਨਗੀਆਂ, ਕਿਸ ਤਰੀਕੇ ਦਾ ਰਹੂਗੀ ਪ੍ਰਚਾਰ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਭਾਰਤ ਮਾਤਾ ਕੀ ਜੈ। ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਕਿ ਵਾ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਭਾਜਪਾ ਦੇ ਤੇ ਅਕਾਲੀ ਦਲ ਦੇ ਜਿਹੜੇ ਗਰਾਊਂਡ ਲੈਵਲ ਦੇ ਵਰਕਰ ਸੀ, ਉਹ ਚਾਹੁੰਦੇ ਸੀ ਕਿ ਜੇ ਪੰਜਾਬ ਦਾ ਭਲਾ ਹੁੰਦਾ ਤੇ ਦੋਵਾਂ ਨੂੰ ਗੱਠਜੋੜ ਕਰਕੇ ਤੇ ਇਹ ਸ- ਪੰਜਾਬ ਦੀ ਭਲਾਈ ਇਸੇ 'ਚ ਹੈਗੀ।
ਜੀ,
ਪਰ ਭਾਜਪਾ ਦੇ ਸਾਡੀ ਹਾਈ ਕਮਾਂਡ ਨੇ ਦਰਵਾਜ਼ੇ ਖੁੱਲ੍ਹੇ ਰੱਖੇ, ਓਪਨ ਰੱਖੇ ਗੱਠਜੋੜ ਲਈ। ਜੋ ਮੈਨੂੰ ਪਤਾ ਲੱਗਾ ਕਿ ਆ ਕੋਰ ਕਮੇਟੀ ਦੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋਈ ਆ ਅਤੇ ਉਹਦੇ 'ਚ ਜੋ ਜਿਹਨੇ ਪੰਜਾਬ ਦੇ ਪਿੱਠ 'ਚ ਹਮੇਸ਼ਾ ਛੁਰਾ ਮਾਰਦੇ ਰਹੇ ਪਹਿਲਾਂ, ਉਹਨਾਂ ਹੀ ਫਿਰ ਪੰਜਾਬ ਦੇ ਪਿੱਠ 'ਚ ਛੁਰਾ ਮਾਰਿਆ। ਸਿਰਫ ਆਪਣੀ ਕੁਰਸੀ ਬਚਾਉਣ ਲਈ, ਆਪਣੀਆਂ ਆਪਣੀਆਂ ਚੌਧਰਾਂ ਬਚਾਉਣ ਲਈ, ਆਪਣਾ ਟੱਬਰ ਬਚਾਉਣ ਲਈ, ਪਰਿਵਾਰ ਬਚਾਉਣ ਲਈ ਇਹ ਗੱਠਜੋੜ ਸਿਰ ਨਹੀਂ ਚੜ੍ਹਿਆ। ਜੇ 'ਚ ਪੰਜਾਬ ਦੀ ਪੰਜਾਬੀਅਤ ਦੀ, ਸਿੱਖੀ ਦੀ, ਹਰ ਧਰਮ ਦੀ ਆਪਸੀ ਭਾਈ ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਕਰ ਸਕਦੀ ਆ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ।
ਪਰ ਵੱਡੀ ਚੁਣੌਤੀ ਸਾਹਮਣੇ ਆਊਗੀ ਫਿਰ ਹੁਣ ਜੇ ਇਕੱਲੇ ਇਕੱਲੇ ਲੜਨਾ ਤਾਂ।
ਜਿਹੜੀ ਪਾਰਟੀ ਦਾ ਸੋਲਾਂ ਸਤਾਰਾਂ ਕਰੋੜ ਕੇਡਰ ਹੋਵੇ, ਉਸ ਉਸ ਅਕਾਲ ਪੁਰਖ ਦੀ ਕਿਰਪਾ ਹੋਵੇ, ਜਿਹਨੇ ਹਰ ਧਰਮ ਦੀ ਹਰ ਮਜ਼ਹਬ ਦੀ ਸੇਵਾ ਕੀਤੀ ਹੋਵੇ। ਆਹ ਜਿਹੜਾ ਕਿਸਾਨੀ ਬਾਰੇ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ, ਆਪਣੇ ਪੰਜਾਬ ਵੀਰਾਂ ਨੂੰ ਬੇਨਤੀ ਕਰਾਂਗਾ ਪਹਿਲਾਂ ਪੰਜਾਬੀਆਂ ਨੂੰ।
ਜੀ ਜੀ।
ਮੋਦੀ ਸਾਹਿਬ ਨੇ ਸਿੱਖਾਂ ਦੀ ਅਤੇ ਸਿੰਘਾਂ ਦੀ ਜਿਹੜੀ ਕਾਲੀ ਸੂਚੀ ਦੇ ਲਾਈਨ ਫੇਰੀ ਆ, ਕੀ ਮੋਦੀ ਸਾਹਿਬ ਨੇ ਗਲਤ ਕੀਤਾ ਹੈ ਪੰਜਾਬ ਸਿੱਖਾਂ ਲਈ, ਪੰਜਾਬ ਲਈ? ਮੋਦੀ ਸਾਹਿਬ ਨੇ ਜਿਹੜਾ ਆਪਣੇ ਕੋਰੀਡੋਰ ਦੀ ਸੇਵਾ ਨਿਭਾਈ ਆ, ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਆਪਾਂ ਨਿੱਤ ਅਰਦਾਸਾਂ ਕਰਦੇ ਹਾਂ, ਉਹਦੀ ਉਹਨੂੰ ਉੱਥੇ ਉਹ ਬਣਾ ਕੇ ਮੋਦੀ ਸਾਹਿਬ ਨੇ ਗਲਤ ਕਰਤਾ ਹੈ। ਹੇਮਕੁੰਟ ਸਾਹਿਬ ਰੋਪਵੇ ਮੋਦੀ ਸਾਹਿਬ ਨੇ ਬਣਾ ਕੇ, ਕੀ ਉਹ ਗਲਤ ਕਰਤਾ ਹੈ? ਭਾਜਪਾ ਨੇ ਗਲਤ ਕਰਤਾ ਹੈ? ਮੋਦੀ ਸਾਹਿਬ ਨੇ ਜਿਹੜੇ ਚੁਰਾਸੀ ਦੇ ਦੰਗਿਆਂ ਦੇ ਪੀੜਤ ਸੀ, ਉਹਨਾਂ ਨੂੰ ਪੰਜ ਪੰਜ ਲੱਖ ਰੁਪਇਆ ਅਤੇ ਉਹਨਾਂ ਨੂੰ ਕਈਆਂ ਨੂੰ ਕੰਮ ਫਲੈਟ ਬਣਾ ਕੇ ਦਿੱਤੇ ਆ, ਕੀ ਮੋਦੀ ਸਾਹਿਬ ਨੇ ਗਲਤ ਕਰਤਾ ਆ? ਮੈਂ ਪੰਜਾਬ ਵਾਸੀਆਂ ਨੂੰ ਕਹਿ ਬੇਨਤੀ ਕਰਨਾ ਚਾਹੁੰਦਾ ਕਿ ਐਵੇਂ ਲਾਈ ਲੱਗ ਨਾ ਤੁਰੋ। ਆ ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜੇ ਇਹਦੇ ਨੌਕਰੀਆਂ ਚਾਹੁੰਦੇ ਜੇ, ਜੇ ਪੰਜਾਬ ਦਾ ਭਲਾ ਚਾਹੁੰਦੇ ਜੇ, ਮੈਂ ਤਾਂ ਸਪਸ਼ਟ ਕਹਿੰਦਾ ਆਹ ਜਿਹੜੀਆਂ ਪ੍ਰਧਾਨ ਮੰਤਰੀ ਦੀਆਂ ਯੋਜਨਾਵਾਂ ਆ, ਬਹੱਤਰ ਤਰ੍ਹਾਂ ਦੀਆਂ ਆ ਸਰਲ ਐਪ 'ਤੇ, ਨਮੋ ਐਪ 'ਤੇ, ਉਹ ਸਾਰੀਆਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਆ ਅਤੇ ਹੁਣ ਆਹ ਭਗਵੰਤ ਮਾਨ ਦੀ ਸਰਕਾਰ ਰਹੀ ਆ।
ਜੀ ਜੀ। ਜੀ। ਜੀ ਜੀ।
ਇਹਨਾਂ ਦੋਵਾਂ ਨੇ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਆ, ਉਹ ਲੋਕਾਂ ਤੱਕ, ਪੰਜਾਬ ਦੇ ਲੋਕਾਂ ਤੱਕ ਆਉਣ ਨਹੀਂ ਦਿੱਤੀਆਂ ਅੱਜ ਦੀ ਤਰੀਕ 'ਚ ਵੀ।
ਪਰ ਹੁਣ ਤੁਸੀਂ ਜਾਓਗੇ, ਪ੍ਰਚਾਰ ਕਰਨਾ ਹੈ, ਫਿਰ ਇਹ ਸਕੀਮਾਂ ਸਾਹਮਣੇ ਰੱਖੋਗੇ, ਇਹ ਸਭ ਸਕੀਮਾਂ ਦੇ ਆਧਾਰ ਤੇ ਵੋਟ ਮੰਗੀ ਜਾਊਗੀ ਫਿਰ ਇਸ ਵਾਰ?
ਮੇਰੀ ਬੇਨਤੀ ਸੁਣੋ, ਸਕੀਮਾਂ 'ਤੇ ਲੋਕਾਂ ਨੂੰ ਅਸੀਂ ਕਈਆਂ ਨੇ ਅਵੇਲ ਵੀ ਕਰਦੀਆਂ ਆ ਪਰ ਮੈਂ ਇਹ ਕਹਿੰਦਾ ਜਿਸ ਤਰ੍ਹਾਂ ਲਾਗੇ ਸੂਬੇ ਆ, ਹਰਿਆਣਾ ਲਾਗੇ, ਰਾਜਸਥਾਨ ਲਾਗੇ, ਯੂਪੀ, ਉਹ ਵੀ ਸੈਂਟਰ ਦੀਆਂ ਸਕੀਮਾਂ ਲੈਂਦੇ ਪਏ, ਸਾਡੇ ਟੈਕਸ ਦੇ ਰੂਪ 'ਤੇ ਪਏ ਸਾਨੂੰ ਮਿਲਦੇ ਪਏ ਆ।
ਜੀ।
ਅਤੇ ਇਹ ਕਿਉਂ ਲੋਕਾਂ ਨੂੰ ਸਕੀਮਾਂ ਗਰੀਬਾਂ ਨੂੰ ਤੱਕ ਕਿਉਂ ਨਹੀਂ ਪਹੁੰਚਣ ਦਿੰਦੀ ਆਮ ਪਾਰਟੀ ਅਤੇ ਜਿਹੜੇ ਕਾਂਗਰਸੀ ਨੇ? ਇਹ ਕਿਉਂ ਨਹੀਂ ਆਉਣ ਦਿੰਦੇ ਕਿ ਇਹ ਇਹ ਸਾਡੇ ਹੱਕ ਨੇ ਜਿਹੜੇ ਪ੍ਰਧਾਨ ਮੰਤਰੀ ਨੇ ਸਾਨੂੰ ਦਿੰਦੇ ਪਏ ਆ? ਜੇ ਮੈਂ ਕਿਸਾਨੀ ਦੀ ਗੱਲ ਕਰਦਾ ਆ, ਜੇ ਦੋ ਹਜ਼ਾਰ ਰੁਪਇਆ ਕਿਸਾਨੀ ਨੂੰ ਮਿਲ ਜਾਂਦਾ ਆ, ਤਾਰੋਂ ਪਾਰ ਸਾਡੇ ਬਾਰਡਰ, ਅਸੀਂ ਬਾਰਡਰ ਬਾਰਡਰ 'ਤੇ ਫ ਬੈਠੇ ਹਾਂ, ਸਾਡਾ ਤਾਰਾਂ ਦੀ ਬੜੀ ਵੱਡੀ ਸਮੱਸਿਆ ਆ। ਬਾਰਡਰ ਜ਼ੀਰੋ ਲਾਈਨ 'ਤੇ ਤਾਰ ਚਾਹੀਦੀ ਆ।
ਜੀ ਜੀ।
ਘੱਟੋ ਘੱਟ ਚਾਰ ਪੰਜ ਹਜ਼ਾਰ ਏਕੜ ਕਿਸਾਨ ਸਾਡਾ ਬਾਹਰ ਜਾਂਦਾ ਆ। ਕੋਈ ਬੀ ਐਸ ਐਫ ਕਦੀ ਡੱਕਦੀ ਆ, ਰੋਕਦੀ ਆ, ਕਦੀ ਕੋਈ ਡ ਕੋਈ ਡੱਕਦਾ, ਕਈ ਕੁਛ ਹੁੰਦਾ ਆ। ਪਰ ਇਹ ਸਾਰੀਆਂ ਸਮੱਸਿਆਵਾਂ ਆ ਸੜਕਾਂ ਦੇ, ਮੋਦੀ ਸਾਹਿਬ ਨੇ ਜਿਹੜੇ ਸੜਕਾਂ ਦੇ ਜਾਲ ਵਿਛਾ ਤੇ ਗਲਤ ਕਰਤੇ ਆ। ਜੇ ਉਹਨਾਂ ਨੇ, ਮੈਂ ਉੱਨੀ ਸੌ ਸੰਤਾਲੀ 'ਤੇ ਬਹੁਤ ਛੋਟੀ ਗੱਲ ਆ
ਜੀ,
ਅੰਗਰੇਜ਼ਾਂ ਤੋਂ ਪਹਿਲਾਂ ਮੁਗਲਾਂ ਦਾ ਰਾਜ ਰਿਹਾ। ਮੁਗਲਾਂ ਨੇ ਤੋਂ ਬਾਅਦ ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ, ਦਿੱਲੀ ਜਿਸ ਲਾਲ ਕਿਲ੍ਹੇ 'ਤੇ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਹੁਕਮ, ਇਹ ਹੁਕਮ ਹੋਇਆ ਸੀ ਕਿ ਇਹਨਾਂ ਦਾ ਸੀਸ ਕਲਮ ਕਰਨ ਦਾ, ਉਸ ਉਸ ਔਰੰਗਜ਼ੇਬ ਬਾਦਸ਼ਾਹ ਨੇ ਕੀਤਾ ਸੀ। ਉਸ ਕਿਲ੍ਹੇ 'ਤੇ ਗੁਰੂ ਤੇਗ ਬਹਾਦਰ ਖਾਲਸਾ ਪੰਥ ਦਾ ਝੰਡਾ ਲਹਿਰਾ ਕੇ, ਗੁਰੂ ਮਹਾਰਾਜ ਦਾ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾ ਕੇ, ਇਲਾਹੀ ਦਰਗਾਹੀ ਕੀਰਤਨ ਕਰਾ ਕੇ, ਨੌਜਵਾਨ ਉੱਥੇ ਪੀ ਕੀਰਤਨ ਹੋਇਆ ਹੋਵੇ, ਜ ਜਥੇ ਲੱਗੇ ਹੋਣ, ਢਾਡੀ ਲੱਗੇ ਹੋਣ, ਰਾਗੀ ਲੱਗੇ ਹੋਣ, ਕਵੀ ਲੱਗੇ ਹੋਣ, ਅਤੇ ਜਿੱਥੇ ਸਾਡੇ ਗੁਰੂ ਦਾ ਜਸ, ਜਿੱਥੇ ਜਸ ਗਾਇਨ ਹੋਇਆ ਹੋਵੇ, ਇਹ ਇਹ ਸਿਰਫ ਮੋਦੀ ਸਾਹਿਬ ਹੀ ਕਰ ਸਕਦੇ ਆ। ਮੈਂ ਇੱਕ ਛੋਟੀ ਜਿਹੀ ਗੱਲ ਕਰਦਾ, ਹਰ ਇੱਕ ਜਾਂਦੇ ਦਿੱਲੀ ਵੀ ਜਾ ਕੇ ਵੇਖੋ, ਕਦੇ ਉੱਥੇ ਤੁਗਲਕ ਰੋਡ, ਔਰੰਗਜ਼ੇਬ ਰੋਡ, ਫਲਾਣਾ ਰੋਡ, ਢੀਂਗੜਾ ਰੋਡ, ਉਹ ਕਦੀ ਗੁਰੂਆਂ ਦਾ ਵੀ ਕਿਸੇ ਨੇ ਉੱਥੇ ਰੱਖਿਆ ਜਿਹਦਾ ਜਿਨ੍ਹਾਂ ਨੇ ਵਸਾਇਆ, ਜਿੱਥੇ ਜਿੱਥੇ ਸ਼ਹੀਦੀਆਂ ਦਿੱਤੀਆਂ? ਮੋਦੀ ਸਾਹਿਬ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ 'ਤੇ ਸੜਕ ਰੱਖੀ, ਮੋਦੀ ਸਾਹਿਬ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਨਾਂ 'ਤੇ ਉੱਥੇ ਸਥਾਨ ਰੱਖੇ ਆ। ਮੇਰਾ ਕਹਿਣ ਤੋਂ ਭਾਵ ਇਹ ਆ, ਇਤਿਹਾਸ ਗਵਾਹ ਆ ਇਸ ਦਿੱਲੀ ਦੇ ਤਖਤ ਦਾ, ਖਾਸ ਕਰਕੇ ਇਸ ਸਰਕਾਰ ਜਿਹੜੀਆਂ ਸਰਕਾਰਾਂ ਚੱਲਦੀਆਂ ਆ ਉੱਨੀ ਸੌ ਸੰਤਾਲੀ ਤੋਂ ਬਾਅਦ, ਕਦੀ ਸ੍ਰੀ ਸਾਹਿਬ ਲੈ ਕੇ ਆਪਣੇ ਪੰਜੇ ਕਕਾਰ ਲੈ ਕੇ ਕੋਈ ਸਿੱਖ ਜਾਂ ਸਿੰਘ ਕਦੀ ਪ੍ਰਧਾਨ ਮੰਤਰੀ ਨਿਵਾਸ ਦੇ ਘਰ ਨਹੀਂ ਜਾ ਸਕਦਾ ਹੈ। ਅਤੇ ਮੈਂ ਆ ਪਰਸੋਂ ਚੌਥ ਵੇਖਦਾ ਪਿਆ ਹਾਂ, ਸਾਡੇ ਨਾਮਵਰ ਸਿੰਘ ਸਾਹਿਬ ਹਜ਼ੂਰ ਸਾਹਿਬ ਵਾਲੇ ਵੀ, ਪਟਨਾ ਸਾਹਿਬ ਇੱਥੋਂ ਦੇ ਵੀ, ਸਾਡੇ ਕਈ ਦਿੱਲੀ ਦੇ ਵੀ ਸਿੰਘ ਸਾਹਿਬ, ਕਈ ਵੱਖ-ਵੱਖ ਸੰਸਥਾਵਾਂ ਦੇ ਸੰਪਰਦਾਇਆਂ ਦੇ ਜਿਹੜੇ ਅੰਮ੍ਰਿਤਧਾਰੀ ਸਿੱਖ ਆਪਣਾ ਜਿਹੜਾ ਸਾਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸ੍ਰੀ ਸਾਹਿਬ ਸ੍ਰੀ ਸਾਹਿਬ ਫੜ ਕੇ ਅਤੇ ਪ੍ਰਧਾਨ ਮੰਤਰੀ ਦੇ ਘਰ ਜੇ ਗਏ ਨੇ।
ਜੀ, ਕਕਾਰ।
ਅਤੇ ਕੋਈ ਇੱਥੇ ਸਾਹਿਬ ਮਨਮੋਹਨ ਸਿੰਘ ਵੀ ਰਿਹਾ ਪ੍ਰਧਾਨ ਮੰਤਰੀ, ਇੱਥੇ ਇੰਦਰਾ ਗਾਂਧੀ ਰਹੀ ਆ, ਦੱਸੋ ਕੋਈ ਉਹ ਉਹਦੇ ਕੜਾ ਉਹਦੇ ਕੜਾ ਤੱਕ ਬਾਹਰ ਲਵਾ ਲੈਂਦੇ ਸੀ। ਇਹ ਸਿਰਫ ਨਰਿੰਦਰ ਮੋਦੀ ਆ ਜਿਹੜਾ ਸਿੱਖੀ ਅਤੇ ਸਿੱਖਾਂ ਨੂੰ ਅਤੇ ਪੰਜਾਬ ਨੂੰ ਪਿਆਰ ਕਰਦਾ ਹੈ।
ਪਰ ਬੋਨੀ ਸਾਹਿਬ, ਜਿਸ ਤਰੀਕੇ ਨਾਲ ਆਪਾਂ ਅਕਾਲੀ ਦਲ ਤੇ ਆਮ ਬੀਜੇਪੀ ਦੀ ਗੱਲ ਹੁੰਦੀ ਸੀ ਵੀ ਜੇ ਗੱਠਜੋੜ ਹੁੰਦਾ ਤੇ ਮਜ਼ਬੂਤੀ ਹੋ ਜਾਣੀ, ਇੱਕ ਸਿਰੇ ਦੀ ਟੱਕਰ ਹੋਣੀ ਸੀ, ਕੀ ਲੱਗਦਾ ਕਿ ਇਸ ਚੀਜ਼ 'ਚ ਫਰਕ ਪਏਗਾ ਕੋਈ?
ਇਹ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ ਨਾ, ਸਵਾ ਲੱਖ ਸੇ ਏਕ ਲਹੂ, ਤੇ ਗੁਰੂ ਸਾਹਿਬ ਹੀ।
ਜੀ ਜੀ
ਜਿਹੜੀ ਭਾਰਤੀ ਜਨਤਾ ਪਾਰਟੀ ਆ, ਜਿਹੜੇ ਇਹਦੇ ਕਾਰਿਆਕਰਤਾ ਆ, ਉਹ ਕੋਈ ਇਹ ਚੌਧਰ ਲਈ ਨਹੀਂ ਕਰਦੇ ਪਏ, ਚੌਧਰ ਲਈ ਨਹੀਂ ਕਰਦੇ ਪਏ, ਸੇਵਾ ਲਈ ਕਰਦੇ ਪਏ। ਪੰਜਾਬ ਪੰਜਾਬੀਅਤ ਨੂੰ ਬਿਹਤਰ ਕਿਸ ਤਰ੍ਹਾਂ ਕਰ ਸਕਦੇ ਆ, ਇਹਨੂੰ ਕਰਜ਼ੇ ਤੋਂ ਕਿਸ ਤਰ੍ਹਾਂ। ਮੈਂ ਤਾਂ ਬੇਨਤੀ ਕਰਾਂਗਾ, ਸਭ ਤੋਂ ਵੱਡੀ ਦਲਦਲ ਨਸ਼ਿਆਂ ਦੀ ਹੈ ਪੰਜਾਬ ਦੇ ਵਿੱਚ, ਸਭ ਤੋਂ ਵੱਡੀ ਇਹ ਨਸ਼ਿਆਂ ਦੀ ਦਲਦਲ ਆ।
ਜੀ
ਇਹ ਨਸ਼ਿਆਂ ਦੀ ਦਲਦਲ ਤਾਦੀ ਕੌਣ ਮੁਕਾ ਸਕਦਾ, ਮੈਨੂੰ ਇਹ ਦੱਸ ਦਿਓ। ਅਕਾਲੀ ਤੁਸੀਂ ਵੇਖ ਲਏ ਆ, ਅਕਾਲੀਆਂ ਨੂੰ ਵੀ ਰਾਜ ਭਾਗ ਦੇ ਕੇ ਵੇਖ ਲਿਆ ਪੰਜਾਬ ਵਾਲਿਆਂ ਨੇ, ਆਪਣੇ ਕਾਂਗਰਸ ਨੂੰ ਵੀ ਆਪਾਂ ਰਾਜ ਭਾਗ ਦੇ ਕੇ ਵੇਖ ਲਿਆ ਜੀ, ਇਹਨੂੰ ਆ ਜਿਹੜੇ ਆਮ ਵਾਲੇ ਆ ਉਹਨਾਂ ਨੂੰ ਦੇ ਕੇ ਵੇਖ ਲਿਆ। ਸਵਾਏ ਲੁੱਟਣ ਤੋਂ, ਸਵਾਏ ਪੰਜਾਬ ਦਾ ਖਜ਼ਾਨਾ ਖਤਮ ਕਰਨ ਤੋਂ, ਕਰਜ਼ੇ ਥੱਲੇ ਡੁੱਬਣ ਤੋਂ, ਚਾਰ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ 'ਤੇ। ਜੇ ਨਸ਼ਾ ਬੰਦ ਕਰ ਸਕਦੇ ਆ, ਜੇ ਗੁੰਡਾਗਰਦੀਆਂ ਬੰਦ ਕਰ ਸਕਦੇ ਆ, ਜੇ ਆਰਥਿਕ ਸਥਿਤੀ ਤੋਂ ਪੰਜਾਬ ਨੂੰ ਕੱਢ ਸਕਦੇ ਆ, ਭਾਵੇਂ ਕਿਸਾਨੀ ਆ, ਭਾਵੇਂ ਲੋਕ ਭਲਾਈ ਸਕੀਮਾਂ ਆ, ਭਾਵੇਂ ਐਸਸੀ ਵਰਗ ਆ, ਭਾਵੇਂ ਜਨਰਲ ਵਰਗ ਆ, ਭਾਵੇਂ ਮੁਲਾਜ਼ਮ ਵਰਗ ਆ। ਆ ਪੇ ਸਕੇਲ ਅਜੇ ਤੱਕ ਪੰਜਾਬ ਸਰਕਾਰ ਨੇ ਅਨਾਉਂਸ ਕਦੋਂ ਦਾ ਕੀਤਾ ਪਿਆ, ਕੋਈ ਦੱਸੋ ਲਾਗੂ ਹੋਈਆਂ ਤੇ। ਇਹ ਜੇ ਪੰਜਾਬ ਨੂੰ ਹਰ ਲੀਹੋਂ ਪੁਰਾਣੀ ਲੀਹ 'ਤੇ ਲਿਆ ਸਕਦਾ ਹੈ, ਜਿਸ ਤਰ੍ਹਾਂ ਇਤਿਹਾਸ ਸਾਡਾ ਇਤਿਹਾਸ ਕਹਿੰਦਾ ਹਿੰਦੁਸਤਾਨ ਦਾ ਕਿ ਪੰਜਾਬ ਹਰ ਪੱਖੋਂ, ਆਰਥਿਕ ਪੱਖੋਂ, ਧਾਰਮਿਕ ਪੱਖੋਂ, ਚੌ ਹਰ ਪੱਖੋਂ, ਰਾਜਨੀਤਿਕ ਪੱਖੋਂ ਜਿਹੜਾ ਵੀ ਪੰਜ ਇੰਡੀਆ ਦਾ ਐਨਾਲਾਈਜ਼ ਹੁੰਦਾ ਹੈ ਚੌਥੇ ਨੰਬਰ 'ਤੇ ਹੁੰਦਾ ਹੈ, ਅਤੇ ਜਿਹੜਾ ਹਰਿਆਣਾ ਉਹ ਅਠਾਰ੍ਹਵੇਂ 'ਤੇ ਹੁੰਦਾ ਹੈ। ਅਤੇ ਅੱਜ ਦੀ ਤਰੀਕ 'ਚ ਹਰਿਆਣਾ ਪੰਜਾਬ ਉੱਨੀਵੇਂ 'ਤੇ ਅਤੇ ਹਰਿਆਣਾ ਚੌਥੇ 'ਤੇ ਆ ਗਿਆ। ਇਹ ਕਿਹਦੀ ਇਹ ਕਿਹਦੀਆਂ ਮਾੜੀਆਂ ਨੀਤੀਆਂ ਨਾਲ ਆ? ਇਹ ਜਿਹੜੇ ਕਰਜ਼ੇ ਜਿਹੜੇ ਆ, ਇਹ ਕਿਹਦੇ ਕਿਹਨੇ ਚੜ੍ਹਾਏ ਆ? ਆਪਾਂ ਹੀ ਚੜ੍ਹਾਏ ਆ। ਇਹ ਸਾਡੇ ਵੀਰ, ਸਾਡੇ ਭਰਾ ਆ, ਭਾਵੇਂ ਅਕਾਲੀ ਨੇ, ਭਾਵੇਂ ਕਾਂਗਰਸੀ ਨੇ, ਭਾਵੇਂ ਆਪ ਵਾਲੇ ਨੇ, ਅਤੇ ਭਾਵੇਂ ਆਪਣਾ ਐਗਰੀ ਐਮ ਐਸ ਪੀ ਦੀ ਗੱਲ ਕਰਦੇ ਪਏ ਆ, ਸੈਂਟਰ 'ਤੇ ਕਹਿੰਦਾ ਆਓ, ਅਸੀਂ ਬੰਦੀ ਸਿੱਖ ਦੀ ਵੀ ਗੱਲ ਕਰਦੇ ਹਾਂ ਅਸੀਂ ਉਹ ਵੀ ਛੱਡ ਆਪਣੇ ਕਿਸਾਨਾਂ ਦੀ ਵੀ ਗੱਲ ਕਰਦੇ ਹਾਂ।
ਜੀ,
ਸਿਰਫ ਇਹ ਜਿਹੜਾ ਭਗਵੰਤ ਮਾਨ ਇਹ ਸਰਕਾਰ ਨੇ ਇਹ ਇਹ ਦੋ ਜਥੇਬੰਦੀਆਂ ਬਣਾਈਆਂ, ਜਿਹੜੇ ਦੋ ਲੀਡਰ ਭਾਏ ਆ, ਇਹ ਸਾਰੇ ਕਹਿੰਦੇ ਇਹ ਇਹ ਸਾਰੇ ਕਾਂਗਰਸ ਦੇ ਇਹਦੀ ਮਿਲੀ ਭੁਗਤ ਨਾਲ ਬੈਠੇ ਆ। ਮੈਂ ਨਹੀਂ ਕਹਿੰਦਾ, ਇਹ ਹਰ ਕਿਸਾਨ, ਹਰ ਘਰ, ਹਰ ਬੱਚਾ ਜਾਣਦਾ ਜ਼ਿਮੀਂਦਾਰਾਂ ਦਾ। ਲੋਕ ਮਾਵਾਂ ਦੇ ਗਰੀ ਗਰੀਬਾਂ ਦੇ ਪੁੱਤ ਕਿਸਾਨਾਂ ਦੇ ਮਰਾਈ ਜਾਂਦੇ ਆ, ਆਪ ਰੋਟੀਆਂ ਸੇਕਦੇ ਪਏ ਉੱਤੋਂ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ, ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਵੋਟਰਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਹਰ ਪਾਰਟੀ ਨੂੰ ਮੌਕਾ ਦੇ ਕੇ ਵੇਖ ਲਿਆ ਜੀ। ਇੱਕ ਮੌਕਾ ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ ਜਿਹੜੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਆ, ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਸ੍ਰੀ ਸੁਨੀਲ ਜਾਖੜ ਜੀ, ਇਹਨਾਂ ਦੀ ਅਗਵਾਈ 'ਚ ਇੱਕ ਸਾਨੂੰ ਖਾਸ ਕਰਕੇ ਅੰਮ੍ਰਿਤਸਰ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਤਗੜੇ ਹੋ ਕੇ ਕਮਲ ਦੇ ਫੁੱਲ ਨਿਸ਼ਾਨ 'ਤੇ ਆਪਾਂ ਆਪਣਾ ਜਿਹੜਾ ਵੀ ਉਮੀਦਵਾਰ ਪਾਰਟੀ ਦਿੰਦੀ ਆ ਉਹਨੂੰ ਜਿਤਾ ਕੇ ਭੇਜੀਏ, ਤਾਂ ਜੋ ਆਪਾਂ ਅਮਨ ਸ਼ਾਂਤੀ, ਨਸ਼ਿਆਂ ਰਹਿਤ ਪੰਜਾਬ, ਗੁੰਡਾਗਰਦੀ ਤੋਂ ਰਹਿਤ ਪੰਜਾਬ, ਜਿਹੜਾ ਡਰ ਭਉ ਆਪਣੇ ਮਨ 'ਚ ਵਸਿਆ ਉਦੋਂ ਰਹਿਤ ਬਣਾ ਸਕੀਏ। ਜਿਹੜੀ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਬਾਹਰ ਜਾਂਦੀਆਂ ਪਈਆਂ, ਜੇ ਉਹਨੂੰ ਰੋਕ ਸਕੀਏ ਤਾਂ ਇਹ ਸਿਰਫ ਨਰਿੰਦਰ ਮੋਦੀ ਭਾਜਪਾ ਦੀ ਸਰਕਾਰ ਕਰ ਸਕਦੀ ਜੇ। ਅਤੇ ਇਹ ਗੱਲਾਂ ਨਾਲ ਨਹੀਂ ਹੋਣਾ, ਇਹ ਤੁਹਾਡੀ ਵੋਟ ਨੇ ਫੈਸਲਾ ਕਰਨਾ ਜੀ।
ਠੀਕ ਹੈ,
ਇਹ ਤੁਹਾਡੀ ਵੋਟ ਨੇ, ਕੀਮਤੀ ਵੋਟ ਨੇ ਫੈਸਲਾ ਕਰਨਾ ਜੇ। ਮੇਰੀ ਹੱਥ ਜੋੜ ਕੇ ਬੇਨਤੀ ਜੇ, ਇੱਕ ਵਾਰੀ ਸਾਡੇ ਬੇਨਤੀ ਸਭ ਅਪੀਲ ਸਮਝ ਲਓ, ਦਲੀਲ ਸਮਝ ਲਓ, ਭਾਰਤੀ ਜਨਤਾ ਪਾਰਟੀ ਨੂੰ ਇੱਕ ਮੌਕਾ ਦੇ ਕੇ ਵੇਖਿਓ, ਨਾ ਹਾ ਲਊ ਇਹ ਕਿਹੜੇ ਕੁੰਭ ਦੇ ਮੇਲੇ ਫਿਰ ਆਉਣੇ ਨਹੀਂ, ਤੁਹਾਡੇ ਤੁਹਾਡੇ ਦਰਾਂ 'ਚ ਤੁਹਾਡੇ ਤੁਹਾਡੇ ਕੋਲ ਹੀ ਰਹਿਣਾ ਸੀ।
ਠੀਕ ਹੈ। ਤੁਸੀਂ ਦੱਸੋ, ਮਿਲਾ ਰਹੇ ਸੀ ਤੁਹਾਨੂੰ ਅਸੀਂ ਬੋਨੀ ਅਮਰਪਾਲ ਸਿੰਘ ਅਜਨਾਲਾ ਜੀ ਨਾਲ, ਜੋ ਕਿ ਓਬੀਸੀ ਮੋਰਚਾ ਦੇ ਸੂਬਾ ਪ੍ਰਧਾਨ ਨੇ ਭਾਜਪਾ ਤੋਂ। ਉਹਨਾਂ ਵੱਲੋਂ ਬੜਾ ਬਾਖੂਬੀ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਭਾਜਪਾ ਆਪਣੇ ਵਧੀਆ ਕਾਰਜਕਾਲ ਕਰ ਰਹੀ ਆ ਤੇ ਵਧੀਆ ਜਿਹੜੀਆਂ ਪੰਜਾਬ ਨੂੰ ਵੀ ਜਿਹੜਾ ਨਸ਼ਾ ਰਹਿਤ ਪੰਜਾਬ ਬਣਾਉਣ ਜਾ ਰਹੀ ਆ। ਬਾਕੀ ਉਹਨਾਂ ਵੱਲੋਂ ਅਪੀਲ ਵੀ ਕੀਤੀ ਗਈ ਆ ਵੀ ਇੱਕ ਮੌਕਾ ਦੇ ਕੇ ਵੇਖੋ, ਨਹੀਂ ਤਾਂ ਕਿਹੜਾ ਕੁੰਭ ਦਾ ਮੇਲਾ ਆ, ਫੇਰ ਇਲੈਕਸ਼ਨ ਤਾਂ ਫੇਰ ਆ ਜਾਣੀ ਆ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।